ਦੋਸਤੋ, ਆ ਜਿੰਨਾ ਵੀ ਸਮਾਨ ਤੁਸੀਂ ਦੇਖਣ ਡਏ ਹੋ ਵੀਡੀਓ ਦੇ ਵਿੱਚ, ਇਹ ਸਾਰੀ ਦੁਕਾਨ ਟੋਟਲ ਵਿਕਾਊ ਹੈ। ਮੰਨ ਲਓ ਜੇ ਕਿਸੇ ਭਰਾ ਨੇ ਹੁਣ ਨਵਾਂ ਕੰਮ ਕਰਨਾ ਨਾ, ਅੱਜ ਕੱਲ੍ਹ ਦੋਸਤ ਤੁਹਾਨੂੰ ਪਤਾ ਬਹੁਤ ਕੰਮ ਕਰਨ ਦੇ ਆ। ਦੋਸਤੋ, ਆ ਜਿੰਨਾ ਵੀ ਸਮਾਨ ਤੁਸੀਂ ਦੇਖਣ ਡਏ ਹੋ, ਲਾਈਟਾਂ, ਡੀਜ਼ਲ ਪੰਪ ਹੋਲਡਰ ਦੇ ਸਲੈਂਸਰ, ਹੋਰ ਆਹ ਸਾਰੀ ਦੁਕਾਨ ਫੋਰ ਸੇਲ ਹੈ। ਇਹ ਬਾਈ ਕੰਮ ਛੱਡਣ ਕੇ ਕੋਈ ਕੰਮ ਹੋਰ ਸੋਚਣ ਦਿਆ ਕਰਨ ਦਾ। ਆ ਪਾਵਰ ਦੀਆਂ ਹੱਬਾਂ, ਸਵਰਾਜ ਦੀਆਂ, ਸੋਨਾਲੀਕਾ ਦੀਆਂ, ਕਾਫੀ ਸਮਾਨ ਆ। ਜਿਹੜੇ ਭਰਾ ਕੋਈ ਦੁਕਾਨ ਕਿਸੇ ਨੇ ਕਰਨੀ ਹੋਵੇ, ਕੋਈ ਦੁਕਾਨ ਆਪਣੀ ਕਿਸੇ ਨੇ ਸਪੇਅਰ ਪਾਰਟ ਦਾ ਕੰਮ ਕਰਨਾ ਹੋਵੇ, ਆ ਮੀਟਰ ਮੂਟਰ ਸੋਨਾਲੀਕਾ ਦੇ, ਸਵਰਾਜਾਂ ਦੇ ਵਿੱਚ ਕਾਫੀ ਪਏ ਆ, ਰੇਡੀਏਟਰ, ਸਾਰੀ ਟੋਟਲ ਦੁਕਾਨ ਇਹ ਵਿਕਾਊ ਆ। ਹੈਡਾਂ ਦੀਆਂ ਕਿਟਾਂ, ਕੋਈ ਜ਼ਿਆਦਾ ਵੱਡੇ ਬੱਲ ਵਾਲੀਆਂ ਤਾਂ ਹੈ ਨਹੀਂ, ਸਾਰੀਆਂ ਹੈ ਪਤਲੇ ਬੱਲ ਵਾਲੀਆਂ, ਪੁਰਾਣੇ ਮਾਡਲ ਵਾਲੀਆਂ। ਜੇ ਕੋਈ ਕਵੇ ਵੀ ਹੈੱਡ, ਕੋਈ ਵੀ ਸਮਾਨ ਇਹਦੇ 'ਚ ਬਾਈ ਕਸਟਮਰ ਵਾਸਤੇ ਨੀਗਾ, ਦੁਕਾਨਦਾਰ ਜਿਹਨੇ ਦੁਕਾਨ ਲੈਣੀ ਹੋਵੇ ਸਾਰੀ, ਇਹ ਦੁਕਾਨ ਸਾਰੀ ਵਿਕਾਊ ਆ। A to Z ਜਿਹਨੂੰ ਕਹਿੰਦੇ ਹੁੰਦੇ ਆ, ਦੜੇ ਦਾ ਸੌਦਾ ਵੱਜੂਗਾ, ਲਾਟ ਦਾ। ਜੇ ਕਿਸੇ ਨੇ ਲਾਟ ਸਾਰਾ ਖਰੀਦਣਾ ਹੋਵੇ, ਲਾਟ ਕਹਿ ਦਿੰਦੇ ਆ, ਲੋਟ ਕਹਿ ਦਿੰਦੇ ਆ, ਕੋਈ ਲਾਟ ਕਹਿ ਦਿੰਦਾ। ਲੋਟ ਮੀਨਸ ਵੀ ਸਾਰੀ ਲੋਟ ਦਾ ਹੀ ਸੌਦਾ ਇਹ ਦੁਕਾਨ ਦਾ ਬਾਈ ਇਹ ਸੇਲ ਕਰਨ ਦਿਆ। ਜੇ ਕਿਸੇ ਨੂੰ ਇੰਟਰਸਟਡ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਕਾਫੀ ਟਰੈਕਟਰ ਜਿਹੜੇ ਇਹਨਾਂ ਨੇ ਖੋਲ੍ਹ ਕੇ ਟਰੈਕਟਰ ਦੁਕਾਨ ਦੇ ਵਿੱਚ ਸਿੱਟੇ ਹੋਏ ਆ। ਆਪਣਾ ਸੋਨਾਲੀਕਾ ਦਾ ਕਰਾਊਨ ਪਿਨੀਅਨ ਹੋ ਗਿਆ, ਅਰਜਨ ਦੇ ਡਿਸਟਰੀਬਿਊਟਰ ਹੋ ਗਏ, ਲੀਵਰ ਹੋ ਗਏ, ਚੈਂਬਰ ਹੋ ਗਏ, ਪਾਵਰ ਦੀਆਂ ਟੈਂਕੀਆਂ ਹੋ ਗਈਆਂ, ਹੈੱਡ ਹੋ ਗਏ, ਟਰਬੋਆਂ ਹੋ ਗਈਆਂ, ਠੀਕ ਆ, ਟਰਬੋ ਦੀ ਕਿੱਟ ਆਹ ਟਰਬੋਆਂ ਪਈਆਂ। ਕੋਈ ਵੀ ਭਰਾ ਕੱਲੀ ਕੱਲੀ ਚੀਜ਼ ਲੈਣ ਵਾਸਤੇ ਨਾ ਫੋਨ ਕਰਿਓ, ਇਹ ਸਾਰੀ ਹੀ ਟੋਟਲ ਆਈਟਮ, ਟੋਟਲ ਸਮਾਨ, ਪੂਰੀ ਦੁਕਾਨ ਦਾ ਸੌਦਾ ਵੱਜਣਾ। ਇਹ ਅਰਜਨ ਨੋਵੋ ਦੇ ਕਰਾਊਨ ਪਿਨੀਅਨ ਹੋ ਗਿਆ, ਨੋਵੋ 'ਚ ਆ ਗਿਆ ਹੁਣ, ਨੋਵੋ ਦਾ ਜਿਹੜਾ ਨਵੇਂ 'ਚ ਫਰਕ ਆ ਗਿਆ ਕਰਾਊਨ ਪਿਨੀਅਨ ਦਾ। ਹੌਲੈਂਡ ਦੇ ਕਰਾਊਨ ਪਿਨੀਅਨ ਸੈੱਟ ਆ, ਮੈਸੀ ਦੇ ਕਰਾਊਨ ਪਿਨੀਅਨ ਸੈੱਟ ਆ, ਐਸ਼ਰਾਂ ਦੇ ਕਰਾਊਨ ਪਿਨੀਅਨ ਸੈੱਟ ਆ, ਸਕੋਟ ਦੇ, ਅਰਜਨ ਦੇ ਗਰਾਰੇ, ਹਨਾ ਜੀ। ਇਸ ਤਰ੍ਹਾਂ ਕਰਕੇ ਆ ਪੰਪ ਡਬਲ ਵਾਲੇ ਪਏ ਆ, ਪ੍ਰੈਸ਼ਰ ਪਲੇਟਾਂ ਪਈਆਂ, ਗਰਾਰੇ ਪਏ ਆ, ਪਿੱਛੇ PTO ਦਾ ਜੁਗਾੜ ਪਿਆ ਵਾ ਅਰਜਨ ਦਾ ਜਾਂ ਹੋਰ ਟਰੈਕਟਰਾਂ ਦੇ, ਹਨਾ। ਆ PTO ਦੇ ਚੱਕਰ ਜਿਹੜੇ ਵਧਾਉਂਦੇ ਘਟਾਉਂਦੇ ਆ। ਤੇ ਉਸ ਤਰ੍ਹਾਂ ਹੀ ਲਾਈਟਾਂ ਆ ਗਈਆਂ, ਉਹ ਪਰਾਂ ਲਿੰਕਾਂ ਪਈਆਂ। ਘੱਟੋ ਘੱਟ ਨਾ ਨਾ ਕਰਦੇ ਇਹ ਵਜਨ ਦੇ ਵਿੱਚ 50 ਟਨ ਦੇ ਕਰੀਬ ਇਹ ਜਿਹੜਾ ਵਾ ਸੌਦਾ ਵੱਜਣਾ ਵਜਨ ਦੇ ਵਿੱਚ, ਵਜਨ ਲਾਈਏ ਜੇ। ਆ ਵਿੱਚੇ ਇੰਜਣ ਆ ਇਹਦੇ 'ਚ ਕਾਫੀ, 25 ਤੋਂ 30 ਇੰਜਣ ਆ, ਠੀਕ ਆ ਜੀ। ਖੁੱਲ੍ਹੇ ਖੁਲਾਏ ਆ, ਕੋਈ ਸਟਾਰਟ ਆ, ਕੋਈ ਬੰਦ ਆ। ਅਰਜਨ ਦੇ, ਆਪਣਾ ਮੈਸੀ 5900 ਦੇ, ਆਹ ਸ਼ਕਤੀਮਾਨ ਦਾ, ਕੋਈ ਹੋਰ ਲੱਲਾ ਭੱਬਾ ਵਿੱਚ ਵੜੇ ਆ। ਤੇ ਕਹਿਣ ਦਾ ਮਤਲਬ ਆ ਚੁੱਲ੍ਹੇ ਆ, ਇਹ ਦੁਕਾਨਦਾਰ ਦੇ ਮਤਲਬ ਦਾ ਕੰਮ ਆ, ਜਿਹਨੇ ਦੁਕਾਨ ਕਰਨੀ ਆ ਕੋਈ ਜਿਵੇਂ ਜਲੰਧਰ ਸਾਈਡ, ਅੰਮ੍ਰਿਤਸਰ ਸਾਈਡ ਜਾਂ ਯੂਪੀ, ਬਿਹਾਰ, MP, Rajasthan 'ਚ ਕਿਸੇ ਦੀ ਦੁਕਾਨ ਹੋਵੇ। ਆਹ ਰਿਮ ਹੋ ਗਏ ਹਨਾ, ਤੇ ਆਹ ਟੂਬਾਂ, ਐਕਸਲ, ਬਹੁਤ ਸਮਾਨ ਆ ਜਿਹੜਾ ਵਜਨ ਵਜਨ ਦੇ ਵਿੱਚ। ਇੰਜਣ ਵੀ 855 ਦਾ ਨਵਾਂ, 963 ਦਾ ਵਿੱਚ ਹੀ ਦੇ ਦੇਣਾ। ਆਹ ਅਰਜਨ ਦਾ ਬਲਾਕ ਆ, ਗੇਅਰ ਆ, ਸੈਮੇ ਗਰੀਬ ਖੋਲ੍ਹਿਆ ਸੀਗਾ, ਯਾਨੀ ਕਿ ਹਿੱਸੇ ਆ ਪਏ ਆ। ਕਾਫੀ ਸਮਾਨ ਜਿਹੜਾ ਵਾ, ਮੈਂ ਹੁਣ ਤੁਹਾਨੂੰ ਇਸ ਤਰ੍ਹਾਂ ਸਾਹਮਣੇ ਵੀਡੀਓ ਦੇ ਵਿੱਚ ਸ਼ਾਇਦ ਨਾ ਪਤਾ ਲੱਗੇ। ਲਿਫਟ ਟਾਪੇ, ਇਹ ਸਾਰਾ ਸਮਾਨ ਤੁਹਾਨੂੰ ਬਹੁਤ ਜਾਇਜ਼ ਰੇਟ ਤੇ, ਕਿ ਉਹ ਦੁਕਾਨ ਛੱਡਣ ਦਿਆ ਬਾਈ, ਕੋਈ ਕੰਮ ਹੋਰ ਸੋਚਿਆ ਹੁੰਦਾ ਅਗਲੇ ਦਾ ਕਰਨ ਦਾ ਹਨਾ, ਨਵੇਂ ਸਪੇਅਰ ਪਾਰਟ ਦਾ ਜਾਂ ਕੋਈ ਨਵਾਂ ਕੰਮ ਕਰਨ ਦੀ ਕੋਈ ਸੋਚ ਰਿਹਾ ਬੰਦਾ, ਤੇ ਉਹਨੇ ਇਹ ਸਾਰਾ ਸਮਾਨ ਦੜੇ ਦੇ ਵਿੱਚ ਬਹੁਤ ਵਾਜਬ ਰੇਟ ਦੇ ਵਿੱਚ ਇਹ ਬੰਦਾ ਤੁਹਾਨੂੰ ਦੇ ਦੂਗਾ। ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ, 9814504323 ਆਪਣਾ ਨੰਬਰ ਆ, ਤੇ ਪੇਜ ਨੂੰ ਫੋਲੋ ਕਰ ਲਓ। ਇਸ ਤਰ੍ਹਾਂ ਹੀ ਜਾਣਕਾਰੀਆਂ ਤੁਹਾਡੇ ਤੱਕ ਆਪਾਂ ਬਹੁਤ ਘੈਂਟ ਘੈਂਟ ਲੈ ਕੇ ਆਉਂਦੇ ਆ, ਤੇ ਦੁਕਾਨਦਾਰਾਂ ਦੇ ਮਤਲਬ ਦਾ, ਵਪਾਰੀਆਂ ਦੇ ਮਤਲਬ ਦੀਆਂ ਬਹੁਤ ਆਪਣੇ ਕੋਲ ਵੀਡੀਓ ਆਪਣੇ ਪੇਜ ਤੇ ਤੁਹਾਨੂੰ ਮਿਲਣਗੀਆਂ। ਤੇ ਦੋਸਤੋ, ਆਹ ਦੇਖ ਲਓ ਸਮਾਨ ਬਹੁਤ ਜ਼ਿਆਦਾ, ਤੇ ਜੇ ਕੋਈ ਭਰਾ ਇੰਟਰਸਟਿਡ ਹੋਵੇ ਹਨਾ, ਜਿਹਨੇ ਕੋਈ ਦੁਕਾਨ ਕਰਨੀ ਆ ਉਰਾਂ ਪਰਾਂ, ਜਿਵੇਂ ਬਾਹਰਲੀਆਂ ਸਟੇਟਾਂ 'ਚ ਕੰਮ ਬਹੁਤ ਆ ਹਲੇ ਵੀ ਪੁਰਾਣੇ ਮਾਡਲ ਟਰੈਕਟਰਾਂ ਦੇ। ਜਿਵੇਂ ਵੀ ਆ ਪ੍ਰੈਸ਼ਰ ਪਲੇਟਾਂ ਦੇਖੋ, 100-150 ਦੇ ਕਰੀਬ ਪ੍ਰੈਸ਼ਰ ਪਲੇਟ ਪਈ ਆ। ਇਹਨੇ ਕੋਈ ਵੀ ਚੀਜ਼ ਕੱਲੀ ਕੱਲੀ ਨਹੀਂ ਦੇਣੀ। ਜੇ ਕੋਈ ਭਰਾ ਆ ਕੇ ਕਵੇ ਵੀ ਸਾਨੂੰ ਆਹ ਫਲਾਣੀ ਆਈਟਮ, ਉਹ ਬੰਦਾ ਨਾ ਟਾਈਮ ਖਰਾਬ ਕਰਾਵੇ ਪਲੀਜ਼। ਜੋ ਇੰਟਰਸਟਿਡ ਆ ਸਾਰਾ ਸਮਾਨ ਲੈਣ ਦੇ ਵਿੱਚ, ਉਹੀ ਹੀ ਕੰਟੈਕਟ ਕਰਨ, ਤੇ ਇਹਨਾਂ ਨੇ ਇਹ ਸਾਰਾ ਸਮਾਨ ਇਕੱਠਾ ਦੇਣਾ ਜੇ ਕਿਸੇ ਵੀਰ ਨੇ ਦੁਕਾਨ ਕਰਨੀ ਹੋਵੇ ਸਾਰੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਧੰਨਵਾਦ ਦੋਸਤੋ। ਆਹ ਟਰਬੋਆਂ ਦੇਖੋ ਨਵੀਆਂ ਪਈਆਂ ਟੈਲ ਦੀਆਂ, ਆਹ ਟਰੈਕਟਰਾਂ ਦੀਆਂ ਖੁੱਲ੍ਹੀਆਂ ਪਈਆਂ, ਤੇ ਇਸ ਤਰ੍ਹਾਂ ਹੀ ਕਾਫੀ ਕੁਛ ਪਿਆ। ਤੁਸੀਂ ਆ ਕੇ ਇੱਕ ਵਾਰੀ ਦੇਖ ਕੇ ਆਹਮੋ ਸਾਹਮਣੇ ਤੇ ਇਹ ਚੀਜ਼ ਦੇਖ ਕੇ ਆਪਣਾ ਸੌਦਾ ਕਰ ਸਕਦੇ ਹੋ। ਧੰਨਵਾਦ ਜੀ।